40 ਸਾਲ 50 ਸਾਲ ਚ ਕਦੀ ਉਹ 5 ਸਾਲ ਵਿੱਚ ਵੀ ਮੁਕਾ ਜਾਂਦੀ ਹੈ ਬੱਚਿਆਂ ਨੇ ਪਰ ਉਹ ਆਉਂਦੀ ਉਦੋਂ ਹੈ ਜਦੋਂ ਸਾਡਾ ਜਨਮ ਹੁੰਦਾ ਹੈ ਇਹ ਤਾਂ ਸੱਚ ਹੈ ਵੀ ਜਾਣੇ ਇਹ ਤਾਂ ਡਰਾਵਾ ਮਰਨਾ ਹੈ ਅੱਗੇ ਕਿੰਨੇ ਮਰਨ ਤੋਂ ਪਹਿਲਾਂ ਇੱਕ ਕੰਮ ਕਰ ਲੈ ਇਹਨਾਂ ਜੰਜਾਲਾਂ ਨੂੰ ਛੱਡ ਕੇ ਉਹਨੂੰ ਯਾਦ ਕਰ ਲੈ ਜਿੰਨੇ ਤੈਨੂੰ ਪੈਦਾ ਕੀਤਾ ਮਹਾਰਾਜ ਕਹਿੰਦੇ ਨਾ ਇੱਥੇ ਥੋੜ੍ਹਾ ਵਾਲਾ ਰਿਹਾ ਨਾ ਬਹੁਤਿਆਂ ਵਾਲਾ ਰਿਹਾ ਨਾ ਇੱਥੇ ਅਵਤਾਰੀ ਰਿਹਾ ਤੇ ਨਾ ਅਵਤਾਰ ਦਾ ਵਿਰੋਧ ਕਰਨ ਵਾਲਾ ਭਾਈ ਮਨੀ ਸਿੰਘ ਦਾ ਸੱਤਾ ਭਰਾ ਭਾਈ ਦਿਆਲਾ ਜੀ ਹੈ ਅਮਰਚੰਦ ਨੂੰ ਛੱਡ ਕੇ 11 ਭਰਾ ਭਾਈ ਮਨੀ ਸਿੰਘ ਸਾਹਿਬ ਸ਼ਹੀਦ ਹੋਏ ਸੱਚੀ ਜੀ ਮੌਤ ਦਾ ਨਾਂ ਸੁਣਿਆ ਵੱਡੇ ਵੱਡੇ ਕੰਬਦੇ ਆ ਕੋਈ ਇੱਕੋ ਟੁਕ ਵਿੱਚ ਮੌਤ ਨੂੰ ਐ ਸਪਲਟ ਕੇ ਮਾਰ ਦੇ ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ ਇਹ ਮਾਰਗ ਸੰਸਾਰ ਕੋ ਨਾਨਕ ਤੇਰ ਨਹੀਂ ਕੋਈ ਆਪਣੇ ਘਰ ਚ ਜਿੰਨਾ ਮਰਜ਼ੀ ਸਿਆਣਾ ਹੋਵੇ ਉਹਦੀ ਕੀਮਤ ਨਹੀਂ ਪਾਉਂਦੇ ਦੂਜੇ ਮਤ ਵਾਲਾ ਭਾਵੇਂ ਗਪੌੜੀ ਛੱਗੇ ਜਾਨੂੰ ਇਹਨਾਂ ਸਨਮਾਨ ਦਿੱਤੇ ਮੈਨੂੰ ਸੁਣ ਕੇ ਬੜਾ ਅੰਦਰ ਨੂੰ ਦੁੱਖ ਜਾਂ ਲੱਗਾਂ ਮੈਂ ਵੇਖੋ ਵੀ ਕਿ ਬਾਕੀ ਨਾ ਨਹੀਂ ਕੋਈ ਦੱਸ ਦਿੱਤੀ ਬਾਬੇ ਨੇ ਨਾ ਪਹਿਲਾਂ ਮੈਂ ਸਾਖੀ ਬੋਧ ਕਰਦਾ ਸੀ ਤੇ ਜਿਹੜੇ ਸੱਜਣ ਸਾਡੇ ਸੰਜੀ ਸੰਗਤ ਨਹੀਂ ਉਹ ਚੱਲੋ ਪਰਮਪਿੰਦਰਪਾਲ ਤੇ ਐਵੇਂ ਨਾਨਕ ਪ੍ਰਕਾਸ਼ ਕੋਲ ਕੇ ਬਹਿ ਜਾਂਦਾ ਸਾਖੀ ਚਰੇ ਫਿਰ ਮੇਰੇ ਮਨ ਚ ਆ ਵੀ ਚਲੋ ਬਾਣੀ ਦੇ ਪਰਮਾਨ ਉਹ ਕਹਿ ਲੱਗਿਆ ਨਹੀਂ ਚਲੋ ਸੈਜ ਪਾਰਟੀ ਕਰੀਏ ਨਾ ਪਤਾ ਕੀ ਫਿਰ ਮੇਰੇ ਮਨ ਚ ਹੋਰ ਕਿਦਾਂ ਮੱਗਿਓ ਬੜਾ ਮੁਸ਼ਕਿਲ ਇਹਦਾ ਬੰਦੀ ਤੇ ਜਿਹੜਾ ਓਮਕਾਰ ਲਿਖਿਆ ਤੂੰ ਮਿਟਾ ਦੇਣਾ ਉਹ ਤੇਰੇ ਕੋਲ ਕੀ ਤਾਕਤ ਤੂੰ ਲਿਖ ਸਕੇ ਤੇ ਮਿਟਾ ਸਕੇ ਓਮਕਾਰ ਤਾਂ ਉਹ ਜਿਹਨੂੰ ਨਾ ਕੋ ਲਿਖ ਸਕਦਾ ਨਾ ਕੋ ਮਿਟਾ ਸਕਦਾ ਜਿਹੜੀ ਮੈਂ ਤੈਨੂੰ ਗੱਲ ਕਹਿਣ ਲੱਗਾ ਇਹਨੂੰ ਸੱਚੀ ਤਰ੍ਹਾਂ ਆਪਣੇ ਹਿਰਦੇ ਵਿੱਚ ਧਾਰਨ ਕਰ ਲੈ ਕਿ ਝੂਠ ਨਹੀਂ ਹੂੰ ਇਹ ਵਾਪਰਨਾ ਹੈ ਜਿਵੇਂ ਸਾਨੂੰ ਸੁਪਣਾ ਹੁੰਦਾ ਹੈ ਅੱਖ ਖੋਲਦੀਏ ਤੇ ਆਪਾਂ ਕਹਿੰਦੇ ਆ ਵੇਖੋ ਏ ਐਵੇਂ ਸੁਪਨਾ ਆਇਆ ਜੋ ਸੁਪਨੇ ਚ ਦੇਖਿਆ ਉਹ ਸੱਚ ਕੁਝ ਵੀ ਨਹੀਂ ਹੋਇਆ ਤੇ ਮਹਾਰਾਜ ਕਹਿੰਦੇ ਨੇ ਜਿਹੜੀ ਤੇਰੀ ਜ਼ਿੰਦਗੀ ਲੰਘ ਗਈ ਇਹਨੇ ਇੱਕ ਵਾਰੀ ਚਾਤੀ ਮਾਰੀ ਜਿਹਨੇ ਸੁਪਨਾ ਬਣ ਚੁੱਕੀ ਹੈ ਪੈਸਾ ਦੌਲਤ ਪੈਸ਼ੋ ਵਰਸ ਬੰਦਨ ਛੇਤੀ ਕੀ ਤੇ ਸਮਝ ਨਹੀਂ ਪੈਂਦੀ ਸਾਰੀ ਜ਼ਿੰਦਗੀ ਲਾ ਦੇਂਦਾ ਮਹਾਤਮਾ ਇੱਕ ਮੌਤ ਤੇ ਰੱਬ ਚੇਤੇ ਰਹਿ ਜਾਏ ਇਹ ਕਿਸ ਤਰ੍ਹਾਂ ਚੇਤੇ ਨਹੀਂ ਆਉਂਦੀ ਜਿਵੇਂ ਰੋਟੀ ਚੇਤੇ ਹੁੰਦੀ ਹੈ ਜਿਹੜਾ ਆਪਣੇ ਦਿਲ ਦਾ ਪਹਿਰਾ ਦਿੰਦਾ ਪਿਆਰਿਓ ਉਹ ਹੀ ਦਰवेश ਹੁੰਦਾ ਹੈ ਜਿਹੜਾ ਲੋਕਾਂ ਦੇ ਦਿਲਾਂ ਦਾ ਪਹਿਰਾ ਦੇਣ ਲੱਗ ਪਵੇ ਉਹ ਚੌਕੀਦਾਰ ਹੁੰਦਾ ਹੈ ਦਰवेश ਆਪਣੇ ਘਰ ਨੂੰ ਨਿਭਦਾ ਹੁੰਦਾ ਹੈ